ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੇਖੋ ਜੀ, ਆਪਾਂ ਨੇ ਗੱਲ ਕਰਨੀ ਆ ਆਪਣੇ ਬੱਚਿਆਂ ਬਾਰੇ, ਧੀਆਂ ਬਾਰੇ, ਪੁੱਤਰਾਂ ਬਾਰੇ। ਧੀਆਂ ਪੁੱਤਰਾਂ ਬਾਰੇ ਆਪਾਂ ਨੇ ਇਹ ਗੱਲ ਕਰਨੀ ਹੈ। ਦੇਖੋ, ਪਹਿਲਾਂ ਆਪਣੇ ਬੱਚੇ ਪੜ੍ਹਾਈ ਕਰਦੇ ਨੇ, ਪਹਿਲਾਂ ਆਪਣੇ ਬੱਚੇ ਸਕੂਲਾਂ ਦੀ ਪੜ੍ਹਾਈ ਥਾਈਂ ਹੁੰਦੇ ਨੇ, ਫਿਰ ਕਾਲਜਾਂ ਥਾਈਂ ਜਾਂਦੇ ਨੇ, ਯੂਨੀਵਰਸਿਟੀਆਂ ਥਾਈਂ ਜਾਂਦੇ ਨੇ। ਜਿਹੜਾ ਬੱਚਾ ਪੜ੍ਹਨੇ ਵਾਲਾ ਹੁੰਦਾ ਹੈ, ਉਹ ਬੱਚਾ ਪੂਰਾ ਆਪਣਾ ਤਨ ਮਨ ਲਾਉਂਦਾ ਹੈ। ਉਹਦਾ ਤਨ ਮਨ ਇਹੀ ਚੀਜ਼ 'ਚ ਲੱਗਿਆ ਹੁੰਦਾ ਵੀ ਕਿਵੇਂ ਨਾ ਕਿਵੇਂ ਮੈਂ ਕਾਮਯਾਬੀ ਹਾਸਲ ਕਰਾਂ। 100 ਟੈਸਟ ਦਿੰਦਾ ਉਹ, ਕਦੇ ਉੱਥੇ ਫਾਰਮ ਭਰਤਾ, ਕਦੇ ਉੱਥੇ ਭਰਤਾ। ਬੱਚੇ ਨੂੰ ਐਂ ਹੁੰਦਾ ਵੀ ਕਿਤੇ ਨਾ ਕਿਤੇ ਮੇਰਾ ਕੋਈ ਤੀਰ ਤੁੱਕਾ ਲੱਗ ਜਵੇ। ਮੈਂ ਤੁਹਾਨੂੰ ਹੁਣ ਇਹ ਦੱਸਦੀ ਹਾਂ ਬਈ ਇਹ ਕੰਮ ਹੈ ਨਾ ਜਿਹੜੇ ਬੱਚਿਆਂ ਦੇ, ਇਹ ਮਾਂ-ਬਾਪਾਂ ਦੀ ਸਪੋਰਟ ਤੋਂ ਬਗੈਰ ਨਹੀਂ ਹੋ ਸਕਦੇ। ਜਦੋਂ ਬੱਚਾ ਕੋਸ਼ਿਸ਼ ਕਰਦਾ ਹੈ ਕਿਧਰੇ ਸੈਟਲ ਹੋਣ ਦੀ, ਭਾਵੇਂ ਉਹ ਪ੍ਰਾਈਵੇਟ ਨੌਕਰੀ ਲਈ ਟਰਾਈ ਕਰਦਾ, ਭਾਵੇਂ ਉਹ ਸਰਕਾਰੀ ਨੌਕਰੀ ਲਈ ਟਰਾਈ ਕਰਦਾ, ਭਾਵੇਂ ਜੋ ਮਰਜ਼ੀ ਹੈ, ਬੱਚਾ ਕਹਿੰਦਾ ਵੀ ਮੈਂ ਆਪਣੀ ਕਿਰਤ ਦੀ ਕਰਕੇ ਖਾਣੀ ਹੈ, ਮਾਂ-ਬਾਪ ਦੀ ਸਪੋਰਟ ਹੋਣਾ ਨਾਲ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਤੇ ਵੀ ਬੱਚੇ ਨੂੰ ਕੋਈ ਸਕਸੈਸ ਨਹੀਂ ਮਿਲਿਆ, ਬੱਚਾ ਆਪਣੀ ਕਾਮਯਾਬੀ ਨਹੀਂ ਪ੍ਰਾਪਤ ਕਰ ਸਕਿਆ, ਬੱਚਾ ਕਿਸੇ ਟੈਸਟ 'ਚੋਂ ਰਹਿ ਗਿਆ, ਕਈ ਮਾਵਾਂ ਦੀ, ਕਈ ਪਿਓਆਂ ਦੀ ਇਹ ਫਿਤਰਤ ਹੁੰਦੀ ਹੈ, ਉਹ ਤੂੰ ਨਹੀਂ ਕੁਛ ਕਰ ਸਕਦਾ, ਤੇਤੇ ਨਹੀਂ ਸਵਾਹ ਉਡਣੀ, ਤੂੰ ਤਾਂ ਬਸ ਇੱਥੇ ਜੋਗਾ ਹੀ ਹੈ। ਤੁਸੀਂ ਇਹ ਗੱਲਾਂ ਤਾਂ ਜਵਾਕਾਂ ਦੇ ਨੇੜੇ ਤੇੜੇ ਨਾ ਜਾਣ ਦਿਆ ਕਰੋ, ਭੁੱਲ ਕੇ ਵੀ। ਹੋ ਜਾਂਦੀ ਹੈ ਗਲਤੀ, ਮੈਂ ਇਹ ਨਹੀਂ ਕਹਿੰਦੀ, ਅਸੀਂ ਵੀ ਮਾਪੇ ਹਾਂ, ਹੋ ਜਾਂਦੀ ਹੈ। ਜੇ ਮੇਰੇ 'ਚ ਵੀ ਇਹ ਕਮੀ ਹੈ, ਮੈਨੂੰ ਵੀ ਸੁਧਾਰ ਕਰਨਾ ਚਾਹੀਦਾ। ਠੀਕ ਹੈ ਜੀ। ਮੈਂ ਤੁਹਾਨੂੰ ਇਹ ਦੱਸਦੀ ਹਾਂ ਵੀ ਜਵਾਕ ਹੈ ਨਾ ਜਿਹੜਾ, ਉਸ ਟਾਈਮ ਜਵਾਕ ਸਿਰਫ ਆਪਣੇ ਆਪ 'ਤੇ, ਮਾਂ 'ਤੇ, ਪਿਓ 'ਤੇ ਡਿਪੈਂਡ ਹੁੰਦਾ ਹੈ। ਉਹਦੇ ਨਾਲ ਹੋਰ ਕੋਈ ਚੌਥਾ ਰਿਸ਼ਤਾ ਨਹੀਂ ਜੁੜਿਆ ਹੁੰਦਾ। ਚੌਥੇ ਰਿਸ਼ਤੇ ਦਾ ਮਤਲਬ ਉਹ ਕੋਈ ਵਿਆਹਿਆ ਵਰਿਆ ਨਹੀਂ ਹੁੰਦਾ, ਉਹਨੂੰ ਕਿਸੇ ਜਨਾਨੀ ਨੇ ਹੌਸਲਾ ਨਹੀਂ ਦੇਣਾ, ਉਹਨੂੰ ਉਹਦੀ ਘਰ ਵਾਲੀ ਨੇ ਹੌਸਲਾ ਨਹੀਂ ਦੇਣਾ, ਉਹਦੇ ਕਿਸੇ ਬੱਚੇ ਨੇ ਹੌਸਲਾ ਨਹੀਂ ਦੇਣਾ। ਦੇਖੋ, ਜਦ ਸਾਡਾ ਬੱਚਾ ਕਾਮਯਾਬੀ ਹਾਸਲ ਕਰਨ ਤੁਰ ਪਿਆ, ਉਹਨੇ 100 ਵਾਰ ਗਿਰਨਾ, 100 ਵਾਰ ਉਹਨੇ ਉੱਠਣਾ। ਠਾਲਣਾ ਅਸੀਂ ਹੈ, ਕੋਈ ਨਹੀਂ ਪੁੱਤ, ਹਿੰਮਤ ਨਹੀਂ ਹਾਰਨੀ, ਅੱਜ ਨਹੀਂ ਤਾਂ ਕੱਲ੍ਹ ਪਰਮਾਤਮਾ ਤੇਰੀ ਜ਼ਰੂਰ ਸੁਣੂਗਾ। ਮੇਰਾ ਪੁੱਤ ਆਹ ਕੰਮ ਕਰ ਸਕਦਾ ਹੈ, ਮੇਰੀ ਧੀ ਆਹ ਕੰਮ ਕਰ ਸਕਦੀ ਹੈ। ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਨੌਕਰੀਆਂ ਬਹੁਤ ਜ਼ਿਆਦਾ ਔਖੀਆਂ ਹੋਈਆਂ ਪਈਆਂ, ਨਹੀਂ ਮਿਲਦੀਆਂ। ਜੇ ਸਾਡਿਆਂ ਨੂੰ ਨੌਕਰੀਆਂ ਮਿਲਣ ਤਾਂ ਫਿਰ ਸਾਡੇ ਪਰਦੇਸੀ ਕਾਹਨੂੰ ਹੋਣ? ਠੀਕ ਹੈ ਜੀ। ਅਸੀਂ ਜਿਹੜੀ ਧੀ ਭੈਣ ਨੂੰ ਇੱਥੇ 5 ਮਿੰਟ ਅੱਖਾਂ ਤੋਂ ਓਹਲੇ ਨਹੀਂ ਹੋਣ ਦਿੰਦੇ, ਉਹਨੂੰ ਅਸੀਂ ਸੱਤ ਸਮੁੰਦਰਾਂ ਪਾਰ ਆਪਣੇ ਹੱਥਾਂ ਨਾਲ ਭੇਜ ਦਿੰਦੇ ਹਾਂ ਵੀ ਜਾ ਧੀਏ।
ਕਮਾਈਆਂ ਕਰ ਲੈ। ਉੱਥੇ ਸਾਡੇ ਬੱਚੇ ਕਿਹੜੇ ਹਾਲਾਤਾਂ 'ਚ ਰਹਿੰਦੇ ਆ, ਉਹ ਸਭ ਨੂੰ ਪਤਾ ਹੈ। ਕਿਵੇਂ ਕਮਾਈਆਂ ਕਰਦੇ ਆ, ਉਹ ਵੀ ਸਭ ਨੂੰ ਪਤਾ ਹੈ। ਕੀ ਲਹੂਰ ਕਰਦੇ ਨੇ, ਉਹ ਵੀ ਸਭ ਨੂੰ ਪਤਾ, ਪਰ ਇੱਥੇ ਦੀਆਂ ਸਰਕਾਰਾਂ ਦੀ ਬਦੌਲਤ। ਹੁਣ ਜੇ ਆਲਾ ਦੁਆਲਾ ਮਾੜਾ ਹੈ, ਕੋਈ ਨਹੀਂ ਸਾਡੇ ਬੱਚਿਆਂ ਨੂੰ ਅੱਗੇ ਵਧਣ ਦਿੰਦਾ, ਕਮ ਸੇ ਕਮ ਅਸੀਂ ਮਾਂ-ਬਾਪ ਤਾਂ ਬੱਚਿਆਂ ਦੀ ਸਪੋਰਟ ਕਰ ਸਕਦੇ ਹਾਂ। ਕਿਤੇ ਨਾ ਕਿਤੇ ਤਾਂ ਬੱਚਾ ਅੜਕੂਗਾ ਹੀ, ਕਿਤੇ ਤਾਂ ਕਿਤੇ ਮਹਾਰਾਜ ਸੁਣੂਗਾ ਹੀ। ਸਾਡਾ ਸਿਰਫ ਇੰਨਾ ਕੁ ਹੌਸਲਾ ਦੇਣਾ ਬਣਦਾ ਹੈ ਵੀ ਪੁੱਤ, ਗੱਲੇ ਨਹੀਂ ਕੋਈ, ਚੱਕ ਦੇ ਫੱਟੇ, ਤੂੰ ਆਹ ਕੰਮ ਕਰ ਸਕਦਾ। ਅਸੀਂ ਦੋ ਗੱਲਾਂ ਹੌਸਲੇ ਦੀਆਂ ਹੀ ਕਹਿਣੀਆਂ ਮਾਂ-ਬਾਪ ਨੇ। ਕੋਈ ਹੋਰ ਬੱਚੇ ਦੀ ਜਗ੍ਹਾ ਅਸੀਂ ਪੜ੍ਹਾਈ ਨਹੀਂ ਕਰ ਲੈਣੀ, ਕੋਈ ਬੱਚੇ ਦੇ ਅਸੀਂ ਨਾਲ ਨਹੀਂ ਚਲੇ ਜਾਣਾ। ਜੋ ਕੋਸ਼ਿਸ਼ ਹੈ ਉਹ ਤਾਂ ਬੱਚੇ ਨੇ ਹੀ ਕਰਨੀ ਹੈ। ਤੁਸੀਂ ਜਦ ਕਹਿ ਦਿੰਦੇ ਹੋ ਵੀ ਨਹੀਂ, ਤੂੰ ਕੁਛ ਕਰ ਨਹੀਂ ਸਕਦਾ, ਤੂੰ ਤਾਂ ਬਸ ਇੰਨੇ ਜੋਗਾ ਹੀ ਹੈ, ਜੇ ਹੈ ਵੋ ਹੈ, ਅਸੀਂ ਬਹੁਤ ਅਵਾ ਤਵਾ ਬੋਲਦੇ ਹਾਂ ਮਾਂ-ਬਾਪ। ਬੱਚਾ ਹੈ ਨਾ ਜਿਹੜਾ, ਉੱਥੇ ਹਿੰਮਤ ਹਾਰ ਜਾਂਦਾ ਹੈ ਵੀ ਨਹੀਂ, ਮੈਂ ਵਾਕਿਆ ਹੀ ਨਹੀਂ ਕੁਛ ਕਰ ਸਕਦਾ। ਤੁਸੀਂ ਜਿੰਨੇ ਜੋਗੇ ਹੈਗੇ ਆ ਅਸੀਂ ਮੈਨੂੰ ਇੱਕ ਹੋਰ ਦੱਸੋ ਵੀ ਆਪਾਂ ਫਿਰਦੇ ਕਿਹਦੇ ਲਈ ਆ? ਕਿਸੇ ਗੁਆਂਢੀ ਲਈ ਫਿਰਦੇ ਆ? ਕਿਸੇ ਰਿਸ਼ਤੇਦਾਰ ਲਈ ਫਿਰਦੇ ਆ? ਨਹੀਂ। ਜੇ ਅਸੀਂ ਮਾਂ-ਬਾਪ ਫਿਰਦੇ ਹਾਂ ਤਾਂ ਸਿਰਫ ਅਸੀਂ ਆਪਣੀ ਔਲਾਦ ਲਈ ਫਿਰਦੇ ਹਾਂ, ਭਾਵੇਂ ਉਹ ਸਾਡੀ ਧੀ ਹੈ, ਭਾਵੇਂ ਉਹ ਸਾਡਾ ਪੁੱਤ ਹੈ। ਸਾਡੇ ਬੱਚੇ ਸੈਟਲ ਹੋ ਗਏ, ਫਿਰ ਸਾਨੂੰ ਕਾਸੇ ਦੀ ਚਿੰਤਾ ਨਹੀਂ ਰਹਿੰਦੀ ਹੈਗੀ। ਮਾਂ-ਬਾਪਾਂ ਦਾ ਤਾਂ ਦਾਲ ਫੁਲਕਾ ਚੱਲੀ ਜਾਂਦਾ ਹੈ। ਸਾਡੇ ਬੱਚੇ ਸੈਟਲ ਹੋਣੇ ਸਭ ਤੋਂ ਪਹਿਲੀ ਸਾਡੀ ਚਾਹਤ ਹੁੰਦੀ ਹੈ ਵੀ ਸਾਡਾ ਬੱਚਾ ਪੜ੍ਹ ਲਿਖ ਕੇ ਕਿਧਰੇ ਨਾ ਕਿਧਰੇ ਸੈਟਲ ਹੋ ਜਾਵੇ। ਜੇ ਉਹੀ ਮਾਂ-ਬਾਪ ਬੱਚੇ ਨੂੰ ਪਿੱਛੇ ਨੂੰ ਖਿੱਚੀ ਜਾਣ, ਤੂੰ ਤਾਂ ਕਰ ਹੀ ਨਹੀਂ ਸਕਦਾ ਤੇ ਤਾਂ ਇਹ ਹੋਣਾ ਨਹੀਂ ਹੈਗਾ, ਬਹੁਤ ਬੜੀ ਗਲਤੀ ਹੈ ਤੁਹਾਡੀ। ਮੈਂ ਤਾਂ ਮਾਂ-ਬਾਪਾਂ ਨੂੰ ਹੀ ਕਹੂੰਗੀ, ਤੁਸੀਂ ਆਪਣੀਆਂ ਧੀਆਂ ਨੂੰ ਹੌਸਲਾ ਦੇਣਾ ਵੀ ਧੀਏ, ਇਹ ਨਹੀਂ ਗੱਲ ਹੈਗੀ, ਫਲਾਣੇ ਨੇ ਕਰਿਆ ਤੂੰ ਵੀ ਕਰ ਸਕਦਾ, ਕਿੱਡੀ ਕੁ ਗੱਲ ਹੈ। ਪਤਾ ਜੀ ਕੀ ਹੈ, ਕਈ ਵਾਰ ਬੱਚਾ ਬਹੁਤ ਕੋਸ਼ਿਸ਼ਾਂ ਕਰਦਾ ਹੈ, ਕਰਮਾਂ ਤੋਂ ਪਹਿਲਾਂ ਵੀ ਕੁਛ ਨਹੀਂ ਮਿਲਦਾ। ਗੱਲ ਇੱਥੇ ਕਰਮਾਂ ਦੀ ਵੀ ਆ ਜਾਂਦੀ ਹੈ। ਜੇ ਅਸੀਂ ਕਰਮਾਂ ਦੇ ਯਾਰ ਬੱਚੇ ਦੀ ਮਿਹਨਤ ਦੇ ਵਿਚਾਲੇ ਮਾਂ-ਬਾਪ ਆ ਕੇ ਆਪਣੀ ਲੱਤ ਫਸਾ ਲਈਏ ਵੀ ਨਾ ਨਾ, ਤੂੰ ਨਹੀਂ ਕੁਛ ਕਰ ਸਕਦਾ, ਫਿਰ ਤਾਂ ਵਾਕਿਆ ਹੀ ਨਹੀਂ ਕੁਛ ਹੋ ਸਕਦਾ। ਬੱਚੇ ਨੇ ਵੀ ਹਿੰਮਤ ਹਾਰ ਜਾਣੀ ਹੈ, ਉਹਦਾ ਹੌਸਲਾ ਟੁੱਟ ਜਾਣਾ ਹੈ। ਮੈਂ ਤਾਂ ਇਹ ਕਹਿੰਦੀ ਹਾਂ ਵੀ ਜਦ ਕਾਲਜ ਸਕੂਲ ਬੱਚਾ ਜਾਂਦਾ, ਉਹਦੇ ਸਾਏ ਦੇ ਨਾਲ ਰਹੋ, ਉਹਨੂੰ ਖੁਸ਼ੀ-ਖੁਸ਼ੀ ਤੋਰੋ, ਸਾਰੇ ਕੰਮ ਛੱਡ ਦਿਓ। ਅਸੀਂ ਤੇ ਮਰਾਉਣ ਕੰਮ ਖੜ੍ਹ ਕੇ ਮਾਵਾਂ ਨੂੰ ਮੈਂ ਕਹਿੰਦੀ ਹਾਂ, ਕਈ ਵਾਰ ਤੁਸੀਂ ਕੀ ਕਰਦੀ ਆ, ਉੱਧਰ ਜਵਾਕ ਨੇ ਸਕੂਲ ਕਾਲਜ ਜਾਣਾ ਹੁੰਦਾ, ਉੱਧਰ ਤੁਸੀਂ ਝਾੜੂ ਚੱਕ ਲੈਂਦੀ ਆ। ਮੈਂ ਤਾਂ ਕਹਿੰਦੀ ਹਾਂ ਵੀ ਜੋ ਕੰਮ ਹੈ ਘਰ ਦੇ ਬਾਅਦ 'ਚ ਕਰੋ। ਸਾਰੀ ਦਿਹਾੜੀ ਆਪਾਂ ਕੰਮੇ ਕਰਨੇ, ਆਪਾਂ ਕਿਹੜਾ ਦਫ਼ਤਰ ਨੂੰ ਜਾਣਾ। ਜਿੰਨਾ ਚਿਰ ਜਵਾਕ ਪੜ੍ਹਦਾ ਲਿਖਦਾ ਓਨਾ ਚਿਰ ਬਸ ਬੱਚੇ ਲਈ।
ਸਾਰਾ ਸਮਾਂ ਬੱਚੇ ਲਈ। ਬੱਚਾ ਖੁਸ਼ੀ-ਖੁਸ਼ੀ ਪੜ੍ਹਦਾ ਹੈ, ਪੜ੍ਹਨੇ ਵਾਲਾ ਤਾਂ ਪੜ੍ਹਦਾ ਹੈ, ਜਿਨ੍ਹਾਂ ਨੇ ਚਲੋ ਨਹੀਂ ਪੜ੍ਹਨਾ ਉਹਨਾਂ ਨੇ ਤਾਂ ਭਾਈ ਨਹੀਂ ਪੜ੍ਹਨਾ, ਪਰ ਜਿਹੜੇ ਬੱਚਾ ਸਾਨੂੰ ਦਿਖਦਾ ਵੀ ਮਿਹਨਤੀ ਹੈ ਸਾਡਾ ਬੱਚਾ, ਉਹਦੇ ਨਾਲ ਸਾਡਾ ਸਾਥ ਹੋਣਾ ਬਹੁਤ ਜ਼ਰੂਰੀ ਹੈ। ਕਦੇ ਵੀ ਬੱਚੇ ਦੇ ਰਾਹ ਦਾ ਰੋੜਾ ਨਾ ਬਣਿਆ ਕਰੋ, ਨਹੀਂ ਤੂੰ ਆਹ ਨਹੀਂ ਕਰਨਾ, ਤੂੰ ਆਹ ਕਰ। ਕਈ ਵਾਰ ਕੋਰਸਾਂ 'ਚ ਮਾਂ-ਬਾਪ ਲੱਤ ਫਸਾ ਲੈਂਦੇ ਨੇ, ਨਹੀਂ ਨਹੀਂ ਤੂੰ ਆਹ ਨਹੀਂ ਕਰਨਾ ਹੈਗਾ, ਤੂੰ ਆਹ ਕਰ। ਮਾਂ-ਬਾਪ ਕਹਿੰਦੇ ਆ ਵੀ ਸਾਡੇ ਪਸੰਦ ਦਾ ਕੋਰਸ ਕਰ ਤੂੰ, ਕੋਈ ਵੀ ਹੈ, ਸਾਡੇ ਪਸੰਦ ਦੇ ਸਬਜੈਕਟ ਰੱਖ ਤੂੰ, ਨਹੀਂ ਤਾਂ ਆਹ ਨਹੀਂ ਰੱਖਣਾ, ਤੂੰ ਆਹ ਰੱਖ। ਖੇਡਾਂ 'ਚ ਮਾਂ-ਬਾਪ ਕਹਿੰਦੇ ਆ ਨਹੀਂ ਤੈਂ ਆਹ ਖੇਡ ਨਹੀਂ ਖੇਡਣੀ ਪੁੱਤ, ਤੂੰ ਵਿਗੜ ਜਾਏਗਾ, ਤੂੰ ਆਹ ਖੇਡ। ਭਾਈ ਜਿਹਨੇ ਵਿਗੜਨਾ ਹੈ, ਉਹਨੇ ਤਾਂ ਅੰਦਰ ਬੈਠੇ ਨੇ ਵੀ ਵਿਗੜ ਜਾਣਾ ਹੈ। ਕਿਸੇ ਤਰ੍ਹਾਂ ਦਾ ਵੀ ਜਵਾਕ ਨਾਲ ਧੱਕਾ ਨਾ ਕਰਿਆ ਕਰੋ। ਜੇ ਉਹ ਚੰਗੇ ਕੰਮ ਕਰਨਾ ਚਾਹੁੰਦਾ, ਉਹਨੂੰ ਕਰਨ ਦਿਆ ਕਰੋ, ਭਾਵੇਂ ਉਹ ਖੇਡਾਂ ਏ, ਭਾਵੇਂ ਉਹ ਉਹਦੇ ਪਸੰਦ ਦੀ ਪੜ੍ਹਾਈ ਹੈ, ਭਾਵੇਂ ਉਹ ਨੋਰਮਲ ਪੜ੍ਹਾਈ ਹੈ। ਜੋ ਵੀ ਉਹ ਜਿਵੇਂ ਵੀ ਕਰਦਾ ਹੈ, ਉਹਦੀ ਰਜ਼ਾ 'ਚ ਖੁਸ਼ ਰਿਹਾ ਕਰੋ, ਉਹਦਾ ਸਾਥ ਦਿਆ ਕਰੋ, ਡਟ ਕੇ ਸਾਥ ਦਿਆ ਕਰੋ, ਹੌਸਲਾ ਦਿਆ ਕਰੋ। ਬਸ ਇੰਨਾ ਕੁ ਕੰਮ ਹੈ ਤੁਹਾਡਾ। ਖਰਚਾ ਤਾਂ ਹੁਣ ਆਪਾਂ ਬੱਚੇ 'ਤੇ ਕਰਨਾ ਹੀ ਕਰਨਾ, ਮਾਂ ਬਾਪ ਹੈ, ਫਰਜ਼ ਹੈ ਸਾਡਾ, ਕੋਈ ਉਲਾਂਭਾ ਤਾਂ ਹੈ ਨਹੀਂ। ਠੀਕ ਹੈ ਜੀ, ਇਹ ਗੱਲਾਂ ਨੂੰ ਜ਼ਰੂਰ ਧਿਆਨ 'ਚ ਰੱਖਿਆ ਕਰੋ। ਕਦੇ ਵੀ ਬੱਚਿਆਂ ਨੂੰ ਜਾਂਦੇ ਆ, ਸਕੂਲ ਕਾਲਜ ਜਾਂਦੇ ਆ, ਤਾਂ ਵੀ ਨਾ ਬੱਚਿਆਂ ਦੇ ਮੱਥੇ ਤਿਊੜੀ ਹੋਵੇ, ਦੁਖੀ ਹੋ ਕੇ ਬਾਹਰ ਜਾਣ। ਜਦੋਂ ਬੱਚੇ ਘਰ ਆ ਗਏ ਤਾਂ ਵੀ ਮਾਹੌਲ ਵਧੀਆ ਹੋਵੇ ਉਹਨਾਂ ਦੇ। ਸਕੂਲ ਕਾਲਜ ਤੋਂ ਆਉਣ ਤੋਂ ਪਹਿਲਾਂ ਵੀ ਮਾਹੌਲ ਵਧੀਆ ਚਾਹੀਦਾ, ਜਾਂਦੇ ਸਮੇਂ ਵੀ ਮਾਹੌਲ ਵਧੀਆ ਚਾਹੀਦਾ। ਬਾਕੀ ਸਾਰੀ ਦਿਹਾੜੀ ਮਾਵਾਂ ਨੇ ਕੰਮੇ ਕਰਨਾ ਹੁੰਦਾ। ਖੁਸ਼ੀ-ਖੁਸ਼ੀ ਤੋਰ ਦਿਆ ਕਰੋ, ਆਉਂਦਿਆਂ ਨੂੰ ਖੁਸ਼ੀ-ਖੁਸ਼ੀ ਸਾਂਭਿਆ ਕਰੋ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।